ਹਿਤੇਸ਼ੀ টিআরপি ਨਹੀਂ ਭਰੋ ਸਾਬ ਦਾ ਸ਼ਹਿਰ ਦੇ ਵਿੱਚ ਅਵਾਰਾ ਕੁੱਤਿਆਂ ਦਾ ਕੈਰ ਰੁਕਣ ਦਾ ਨਾ ਨਹੀਂ ਲੈ ਰਿਆ ਅੱਜ ਫਿਰ ਇੱਕ ਚੁੱਗੀ ਚੌਂਪੜੀ ਵਿੱਚ ਰਹਿਣ ਵਾਲੇ ਮਾਸੂਮ ਲੜਕੇ ਜੀਤ ਮੋਹਨ ਜੋ ਆਪਣੇ ਛੋਟੇ ਭੈਣ ਪ੍ਰਾਤੀ ਮਾ ਸੀਤਾ ਦੇਵੀ ਨਾਲ ਜਾ ਰਿਹਾ ਸੀ ਉਸ ਨੂੰ ਅਵਾਰਾ ਕੁੱਤਿਆਂ ਨੇ ਪੂਰੀ ਤਰ੍ਹਾਂ ਕੱਟ ਖਾਇਆ ਕਿਸਮਤ ਚੰਗੀ ਇਹ ਰਹੀ ਕਿ ਬੱਚੇ ਵੀ ਮਾ ਦੇ ਰੋਲਾ ਪਾਉਣ ਤੇ ਕੁਝ ਰਾਗੀਰਾਂ ਨੇ ਮਦਦ ਕਰਕੇ ਅਵਾਰਾ ਕੁੱਤਿਆਂ ਤੇ ਜੰਗਲ ਚ ਇਸ ਮਾਸੂਮ ਮੁੰਡੇ ਕਾਬਲ ਇਸ ਪਰਿਵਾਰ ਦੀ ਮਦਦ ਲਈ ਸ਼ਹਿਰ ਤਾਰੀਵਾਲ ਦੇ ਨਾਮਵਰ ਸਮਾਜ ਸੇਵੀ ਮੁਖਵੰਤ ਸਿੰਘ ਨਾਲ ਦੀ ਸਾਹਮਣੇ ਆਏ ਜਿਨ੍ਹਾਂ ਨੂੰ ਖੁਦ 2 ਦਿਨ ਪਹਿਲਾਂ ਵਾਰ ਕੁੱਤਿਆਂ ਵੱਲੋਂ ਕੱਟਿਆ ਗਿਆ ਸੀ ਉਹਨਾਂ ਨੇ ਇਸ ਬੱਚੇ ਦੇ ਇਲਾਜ ਦਾ ਐਲਾਨ ਕੀਤਾ ਗੱਲਬਾਤ ਦੌਰਾਨ ਜੀਤ ਮੋਹਨ ਨੇ ਦੱਸਿਆ ਕਿ ਉਹ ਤਾਂ ਆਰਾਮ ਦੇ ਨਾਲ ਆਪਣੀ ਮਾਂ ਦੇ ਨਾਲ ਜਾ ਰਿਹਾ ਸੀ ਤਾਂ ਪਤਾ ਹੀ ਨਹੀਂ ਲੱਗਾ ਕਿ ਇਸ ਵੇਲੇ ਕੁੱਤੇ ਨੇ ਆ ਕੇ ਉਸ ਨੂੰ ਕੱਟਣਾ ਸ਼ੁਰੂ ਕਰ ਦਿੱਤਾ ਬੱਚੇ ਦੀ ਮਾਤਾ ਅਸੀਦਾ ਦੇਵੀ ਨੇ की कुछ दस्या एक बार तुम भी जरूर सुनो मैं पारक से निकल रहा था एक कुत्ते ने मुझे काट लिया था कौन सी पार्क में सामने वाले गांधी कॉलोनी गांधी कॉलोनी वो सभी बारा बज रहा था अभी कोई दवाई दारू मिली है कुछ इंजेक्शन इंजेक्शन लगाया बाबूजी हम राजीव कॉलोनी के हैं धारीवाल के 10 नंबर वार्ड के गांधी ग्राउंड से गुजर रहे थे वहाँ पर सामने कुत्ता था देखे ने हमने पीछे से आके काट लिया हमारा बच्चे का बुरे हाल हो गया चक्कर आ रहा है इसको घबराहट आ रहा है गरीब आदमी है कुत्ते का आपने ऐसा काम करो की पकड़ के ले जाओ हमारा बच्चे लोग उनका बहुत दुखी हो गया है कुत्ते से हमारे बच्चे को, को कोई इलाज कराओ कहाँ से करेंगे हम गरीब आदमी जब काट लिया तो कुत्ते ने और हमारे बच्चे को इलाज करके दो ठीक करके बाकी हम गरीब आदमी पहले से हम आते खाते हैं इस तरह गुजार गुजार करते हैं हमारे साथ आया था भौजी भौजी बराबर मेरे साथ ही आया पीछे कार में कुत्ते का परवा में देखे नहीं उसको आगे बढ़ाए पीछे था उसको कर दिया पड़ा जब देखे कहा है हाँ करा तो भागा फिर कुत्ते ने अरे वो किना हाल से मेरे बच्चे को काट लिया ਮੈਂ ਮਗਉਂ ਸਿੰਘ ਨਾਗੀ ਵਾਈਸ ਪ੍ਰੈਜ਼ੀਡੈਂਟ ਗੁਰਨਾਣਾ ਗਰਲ ਸੀਨੀਅਰ ਸੈਕਟਰੀ ਸਕੂਲ ਅਸੀਂ ਵੀ ਰੋਜ਼ ਦੀ ਤਰ੍ਹਾਂ ਗਾਂਧੀ ਗਰਾਉਂਡ ਦੇ ਵਿੱਚ ਸੈਰ ਕਰਨ ਆਉਂਦੇ ਹਾਂ ਸਰੇ ਸੀਨੀਅਰ ਸਿਟੀਜ਼ਨ ਜਿਹੜੇ ਇਹਨੇ ਬੰਦੇ ਅਸੀਂ ਸਾਢੇ 5 6 ਜਣੇ ਆਉਂਦੇ ਹਾਂ ਇੱਧਰ ਇਹ ਅਸੀਂ ਰੋਜ਼ ਰੋਜ਼ਾਨਾ ਦੀ ਤਰ੍ਹਾਂ ਇੱਥੇ ਆਉਂਦੇ ਹਾਂ ਤੇ ਸਾਨੂੰ ਇੱਥੇ ਆਉਣ ਲੱਗਿਆ ਉਹ ਇੱਕ ਕੁੱਤੇ ਹਵਾਰਾ ਫਿਰਦੇ ਰਹੇ ਤੇ ਉਹ ਕੱਟੀ ਜਾਂਦੇ ਰਹੇ ਉੱਥੇ ਲੋਕਾਂ ਨੂੰ ਅਹੀਂ ਬੜੀ ਵਾਰੀ ਇੱਥੇ ਬਰਬਲੀ ਕਹ ਕੇ ਵੇਖਿਆ ਸਕੂਲ ਵਾਲਿਆਂ ਵੀ ਕਮੇਟੀ ਘਰ ਨੂੰ ਦੇ ਕੇ ਦਿੱਤਾ ਵਾ ਆਰਐਸਐਸ ਵਾਲਿਆਂ ਦਾ ਕੱਲ ਵੀ ਮੈਨੂੰ ਫੋਨ ਆਇਆ ਥੋੜਾ ਚੁਪੜੇਦਾ ਕਿ ਉਹਨਾਂ ਨੇ ਵੀ ਉੱਥੇ ਲਿਖ ਕੇ ਦਿੱਤਾ ਕਮੇਟੀ ਘਰ ਤੇ ਕੋਈ ਉੱਥੇ ਕਾਰਵਾਈ ਨਹੀਂ ਹੋਈ ਤੇ ਅਸੀਂ ਕਮੇਟੀ ਦਾ ਰੱਗ ਹੈਹੀ ਬੇਨਤੀ ਕਰਦੇ ਆਂ ਤੇ ਫਿਰ ਉਹਨਾਂ ਨੂੰ ਡੱਟ ਕੇ ਕਹਿੰਨੇ ਸਾਰੇ ਸ਼ਹਿਰ ਨਿਵਾਸੀ ਚੜਿਆ ਮਹੱਲਾ ਨਿਵਾਸੀ ਕਿ ਸਾਡੇ ਸ਼ਹਿਰ ਚ ਨਹੀਂ ਇਸ ਗਾਂਧੀ ਗਰਾਊਂਡ ਚ ਨਹੀਂ ਸਾਰੇ ਸ਼ਹਿਰ ਵਿੱਚ ਕੁੱਤਿਆਂ ਨੇ ਬਹੁਤ ਹੀ ਜ਼ਿਆਦਾ ਗੰਦ ਪਾਇਆ ਹੋਇਆ ਵਾ ਚਾਰ ਚਮਰੇ ਗੰਦ ਪਾਇਆ ਹੋਇਆ ਵਾ ਇੱਥੇ ਸਾਡੇ ਗਾਂਧੀ ਗਰਾਉਂਡ ਦੇ ਵਿੱਚ ਇੱਕ ਤੇ ਲੱਗੇ ਸਰਕਾਰੀ ਸਕੂਲ ਹੈ ਉੱਥੇ ਬੱਚੇ ਆਉਂਦੇ ਹਨ ਇੱਕ ਮੋਲੀ ਮੰਦਿਰ ਮੰਦਿਰ ਹੈ ਜਿੱਥੇ ਸਾਰੀ ਦੁਨੀਆ ਜਿਹੜੀ ਆ ਸਾਰੇ ਸਾਡਾ ਮhalla ਇੱਥੇ ਮੱਥਾ ਟੇਕਣ ਆਉਂਦਾ ਵਾ ਸਕੂਲ ਦੇ ਬੱਚੇ ਪੜ੍ਹਨ ਆਉਂਦੇ ਨੇ ਤੇ ਉਹਨਾਂ ਨੂੰ ਉਹ ਕੁੱਤੀ ਜਿਹੜੀ ਆ ਮਗਰੋਂ ਦੀ ਆਣ ਕੇ ਤੇ ਪੈ ਜਾਂਦੀ ਏ ਇੱਕੋ ਕੁੱਤੀ ਪੈਂਦੀ ਆ ਤੇ 15-20 ਕੁੱਤੇ ਨਾਲ ਝੁੰਡ ਦੇ ਝੁੰਡ ਹੋਰ ਆਣ ਕੇ ਤੇ ਪੈ ਜਾਂਦੇ ਨੇ ਤੇ ਅਸੀਂ ਬੜੀ ਵਾਰੀ ਅੱਗੇ ਵੀ ਸਕੂਲ ਵਾਲਿਆਂ ਵੀ ਅਪੀਲ ਕੀਤੀ ਆ ਤੇ ਅਸੀਂ ਫੇਰ ਹੁਣ ਬੈਠੇ ਫੇਰ ਆਈ ਸ਼ਹਿਰ ਨਿਵਾਸੀ ਫੇਰ ਅਪੀਲ ਕਰਨੇ ਆ ਇਹ ਇਹਦਾ ਇਹਨਾਂ ਦਾ ਜਿਹੜਾ ਵਾ ਜਲਦੀ ਤੋਂ ਜਲਦੀ ਇਲਾਜ ਕੀਤਾ ਜਾਵੇ ਆ ਹੁਣੇ ਫਿਰ ਮੈਂ ਇੱਥੇ ਆਇਆ ਤੇ ਮੇਰੇ ਕੋ ਇੱਕ ਬੱਚਾ ਲੰਘਿਆ ਜਿਹਦੇ ਬੱਚੂ ਗੀਤਾ ਬੜੀ ਵਾਲਾ ਉਹ ਗਾਂਧੀ ਗਰਾਉਂਡ 'ਚ ਦੰਗਣ ਹੈ ਉਹਦਾ ਵੀ ਲੱਤ ਪਾੜ ਕੱਢੀ ਆਉਦੀ ਉਹਦਾ ਵੀ ਉੱਥੇ ਲਿਆ ਕੇ ਬੜਕੇ ਬਿੱਟੂ ਪ੍ਰਧਾਨ ਹੋਣਾ ਵਿਚਾਰਿਆ ਨੇ ਆਪ ਇਲਾਜ ਕੀਤਾ ਵਾ ਆਪ ਉਹਦਾ ਠੀਕਾ ਲਾ ਕੇ ਤੁਹਾਨੂੰ ਦਵਾਈ ਮਲਬ ਦੁਪੱਟੀ ਦੇ ਕੇ ਤੁਹਾਨੂੰ ਘਰ ਤੋਂ ਹੜਿਆ ਵਾ ਨੇ ਅਸੀਂ ਵੇਖੋ ਕਿਹੜਾ ਸਟੈਪ ਤੋਂ ਇਹਨਾਂ ਦੇ ਖਿਲਾਫ ਹੋਈ ਜਾਣੇ ਬ ਜਾ ਕੇ ਮਜਾਰਾ ਸਾਰਾ ਸ਼ਹਿਰ ਨਿਵਾਸੀ ਜਿਹੜੇ ਇਕੱਠੇ ਹੋ ਗਏ ਤੇ ਇਹਨਾਂ ਤੇ ਲਾ ਕੇ ਮਜਾਰਾ ਕਰੀਏ ਜਾ ਕੇ ਇਹ ਤਾਂ ਹੀ ਨ ਜਾਮ ਲਗਾ ਜਾਵੇ ਕੁਛ ਲਗੇ ਇਸ ਤਰ੍ਹਾਂ ਤੇ ਵਿਚਾਰੇ ਗਰੀਬ ਬੱਚਾ ਨੂੰ ਕੱਟਦੇ ਰਹਿਣ ਕਿ ਕਹਿੰਦੀ ਪਰਸੋਂ ਚੋਅ ਦੇ ਇੱਕ ਸਕੂਲ ਦੇ ਬੱਚੇ ਨੂੰ ਕਟਿਆ ਉਹਦੀ ਮਾਂ ਰੋਂ ਰਹੀ ਸੀ ਵੀ ਮੇਰੇ ਕੋਲ ਪੈਸੇ ਲਾਜ ਜੋ ਕੇ ਪੈਸੇ ਐ ਨਹੀਂਗੇ ਉੱਥੇ ਵੀ ਤੇ ਅਸੀਂ ਫਿਰ ਅਸੀਂ ਕਹਿੰਦੇ ਆ ਵੀ ਨਾ ਲੋਕਾਂ ਨੂੰ ਮਜਬੂਰ ਕੀਤਾ ਜਾਵੇ ਕੋਈ ਮੁਜਾਰਾ ਕਰਨੀ ਕੁਝ ਕਰ ਲਈ ਤੇ ਇਸ ਦਾ ਜਿਹੜਾ ਵਾ ਪੱਕਾ ਹਲਾਜ ਜਿਹੜਾ ਵਾ ਉਹ ਕੀਤਾ ਜਾਵੇ। ਬਹੁਤ ਜ਼ਿਆਦਾ ਬਹੁਤ ਫਰਕ ਪੈ ਗਿਆ ਜੀ ਰਾਤ ਨੂੰ ਸਾਡੇ ਆਪਣੇ ਭੱਲੇ ਦੇ ਸਾਡੀਆਂ ਬੀਬੀਆਂ ਜਿਹੜੀਆਂ ਘਰੋਂ ਨਿਕਲਦੀਆਂ ਲੱਗੀਆਂ ਮੰਦਰੋਂ ਜਾਣ ਲੱਗੀਆਂ ਰਾਜ ਜਿਹੜਾ ਕੋ ਜਾਣਦਾ ਤੇ ਰਾਜ ਸੋਟੀਆਂ ਫੜ ਕੇ ਆਉਂਦੇ ਨੇ ਸਕੂਲ ਦੇ ਜਿਹੜੇ ਬੱਚੇ ਜਾਂਦੇ ਨੇ ਉਹ ਵਿਚਾਰੇ ਦਹਿਸ਼ਤ ਦੇ ਮਾਰੇ ਕਦੀ ਉਹ ਪਰਲੇ ਗੇਟ ਗਾੜੀ ਖਲੋ ਜਾਂਦੇ ਨੇ ਕਦੀ ਉਰਲੇ ਗੇਟ ਗਾੜੀ ਖਲੋ ਜਾਂਦੇ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਫਿਰ ਵਿਚਾਰਾ ਜਿਹੜਾ ਰਾਹगिर ਜਾਂਦਾ ਵਾ ਉਹ ਉਹਨਾਂ ਨੂੰ ਜਾ ਕੇ ਤੇ ਤੁੱਲੇ ਵਾੜ ਕੇ ਆਉਂਦੇ ਨੇ ਤੇ ਬਾਰੇ ਵੇਖੋ ਹੁਣ ਅਸੀਂ ਕੀ ਕਹਿ ਸਕਦੇ ਆਂ ਦੀ ਉਹਨਾਂ ਨੇ ਬੇਇਤੀ ਕੀਤੀ ਨਾ ਪਰ ਉਹਦੇ ਪਰ ਸਾਰੇ ਸਿਆਰ ਆਈ ਉਹਨੇ ਇਕੱਠਾ ਹੋ ਕੇ ਤੇ ਮੁੜ ਕੇ ਫਿਰ ਬਜਾਰਾ ਕੀਤਾ ਜਾ ਕੋਈ ਜਾਮ ਲਾਇਆ ਲਾਇਆ ਜਾਊਗਾ ਕੁਝ ਕੀਤਾ ਜਾਊਗਾ ਕਿਉਂਕਿ ਆਮ ਆਦਮੀ ਦਾ ਇਲਾਜ ਕਰਵਾ ਲੈਂਦਾ ਵਾ ਗਰੀਬ ਆਦਮੀ ਵਿਚਾਰਾ ਕਿੱਧਰ ਜਾਵੇ ਰੋਜ ਉਥੇ ਜਿਹੜੀ ਕੁੱਤੀ ਆ ਰੋਜ ਕੇ ਇਹਨੂੰ ਕਟਣਦੀ ਆ ਅੱਜ ਸੇਰੇ ਵੀ ਕਟਿਆ ਹੁਣ ਫੇਰ ਕਟਿਆ ਵਾ ਸਕੂਲੇ ਵੀ ਬੱਚੇ ਡਰਦੇ ਨੇ ਜਾਂਦੇ ਨਹੀਂ ਸਕੂਲ ਦੇ ਸਟਾਫ ਨੂੰ ਵੀ ਪਏ ਪਏ ਕੁੱਤੇ ਪਏ ਨੇ ਬੱਚਿਆਂ ਨੂੰ ਵੀ ਕੱਢਦੇ ਨੇ ਉਥੇ ਬੀਬੀਆਂ ਦੀ ਗਿਣਤੀ ਜਿਹੜੀ ਆ ਬਹੁਤ ਜ਼ਿਆਦਾ ਘਟ ਗਈ ਹੈ ਲੋਕੀ ਡਰਦੇ ਆਉਂਦੇ ਹੀ ਨਹੀਂ ਕਿਉਂਕਿ